ਵੈਸੇ ਇੰਨਾ ਨੀਟ ਕੰਮ ਤੁਸੀਂ ਕਿੱਦਾਂ ਕਰ ਲੈਂਦੇ? ਮੈਂ ਦੇਖ ਰਿਹਾ ਵੀ ਜ਼ਬਰਦਸਤ ਆ, ਲੱਗਦਾ ਵੀ ਜਿੱਦਾਂ ਫੋਟੋ 'ਚ ਹੀ ਇਦਾਂ ਆ, ਪਰ ਇਹ ਅਸਲ 'ਚ ਵੀ ਇਦਾਂ ਆ, ਕਿਉਂਕਿ ਮੈਂ ਦੇਖਿਆ ਇਹ।
ਹਾਂਜੀ ਹਾਂਜੀ ਭਾਜੀ, ਸਾਡਾ ਆਪਣੇ ਪੀਸ ਆਫ ਮਾਈਂਡ ਲਈ ਕਰਦੇ। ਮੈਂ ਵੀ ਕਹਾਂ ਕਿ ਅਸੀਂ ਕਿਸੇ ਨੂੰ ਦਿਖਾਉਣ ਲਈ ਕਰਦੇ ਜਾਂ ਕੌਂਸਲ ਕਰਕੇ ਕਰਦੇ। ਤੁਹਾਨੂੰ ਦੱਸਿਆ, ਕੌਂਸਲ ਤਾਂ ਇਹ ਚੀਜ਼ਾਂ ਨਹੀਂ ਦੇਖਦੀ ਹੈ ਨਾ ਵੀ ਵਰਕਮੈਨਸ਼ਿਪ ਕਿੱਥੇ ਮੁੱਕਣੀ ਹੈ ਆਪਣੀ।
ਹਾਂ,
ਇਹ ਸਾਡਾ ਇੱਕ ਆਪਣੇ ਆਪ ਹੀ ਅਸੀਂ ਆਪਣਾ ਸਟੈਂਡਰਡ ਇੱਕ ਸੈੱਟ ਲੈ ਕੇ ਚੱਲੇ ਆ ਕਿ ਸਾਨੂੰ ਆਪਣੇ ਆਪ ਨੂੰ ਪੀਸ ਮਿਲਦੀ ਹੈ ਕਿ ਅਸੀਂ ਆਹ ਪ੍ਰੋਡਕਟ ਜੇ ਇਦਾਂ ਫਿਨਿਸ਼ ਕਰਾਂਗੇ, then ਸਾਡੇ ਲਈ ਗੱਲ ਜੀ ਬਣਦੀ, ਨਹੀਂ ਤਾਂ ਫਿਰ ਅਸੀਂ ਸ਼ਾਰਟਕਟ ਜੇ ਮਾਰੇ, ਖਾਨਾ ਪੂਰਤੀ ਕੀਤੀ, ਨਹੀਂ ਤਾਂ।
ਯੈਸ, ਕਿਆ ਬਾਤ ਆ, ਬਹੁਤ ਸੋਹਣੀ ਗੱਲ ਆ, ਬਹੁਤ ਸੋਹਣੀ ਗੱਲ ਆ। ਇਹ ਵਿਚਾਰ ਜਿਹੜੇ ਨਾ, ਇਹ ਐਥੀਕਲੀ ਬਹੁਤ ਮਨਪਸੰਦੀਦਾ ਵਿਚਾਰ ਨੇ ਮੇਰੇ, ਔਰ ਇਦਾਂ ਹੀ ਚਾਹੀਦਾ। ਇਹਦੇ ਵਿੱਚ ਜਿਹੜਾ STONEX home ਦਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਘਰ ਦੀਆਂ ਚਾਬੀਆਂ ਫੜਾਉਣ ਤੱਕ ਜਿਹੜਾ ਰੋਲ ਆ, ਉਹ ਮੈਂ ਥੋੜਾ ਰੀਕਾਲ ਕਰਨਾ ਚਾਹੁੰਦਾ। ਤੁਸੀਂ ਆਪਣੇ ਵੱਲੋਂ ਸਾਡੇ ਸਰੋਤੇ ਜਿਹੜੇ ਨਵੇਂ ਜੁੜੇ ਨੇ, ਉਹਨਾਂ ਨੂੰ ਜ਼ਰੂਰ ਦੱਸੋ ਵੀ STONEX HOMES ਇਹਦੇ ਵਿੱਚ ਜੇ ਸਮੇਂ ਦੀ ਗੱਲ ਕਰੀਏ, ਪੇਮੈਂਟਸ ਦੀਆਂ ਗੱਲਾਂ ਕਰੀਏ, ਕੌਂਸਲ ਦੀ ਇੰਸਪੈਕਸ਼ਨ ਦੀਆਂ ਗੱਲਾਂ ਕਰੀਏ, ਆਮ ਬੰਦੇ ਨੂੰ ਕਈ ਵਾਰੀ ਇਹ ਲੱਗਦਾ ਵੀ ਯਾਰ ਬੜਾ ਸਿਰਦਰਦੀ ਵਾਲਾ ਕੰਮ ਹੋਣਾ ਇਹ, ਕਿਉਂਕਿ ਕਈ ਕਈ ਮਹੀਨੇ ਕੌਂਸਲ ਵਾਲੇ ਫੋਨ ਹੀ ਨਹੀਂ ਚੱਕਦੇ, ਦੱਸਦੇ ਹੀ ਕੱਖ ਨਹੀਂ।
ਹਾਂਜੀ ਹਾਂਜੀ
ਤੇ ਇਹ ਚ STONEX HOMES ਕਿਸ ਤਰ੍ਹਾਂ ਦਾ ਰੋਲ ਨਿਭਾਉਂਦਾ, ਕਿਵੇਂ ਉਹ ਆਪਣੇ ਖਰੀਦਦਾਰ ਦੀ ਜ਼ਿੰਦਗੀ ਨੂੰ ਸੁਖਾਲਾ ਬਣਾਉਂਦਾ, ਉਹ ਸਾਨੂੰ ਜ਼ਰੂਰ ਦੱਸੋ
ਹਾਂਜੀ, ਠੀਕ ਹੈ ਜੀ। ਭਾਈ ਬਰੀਫਲੀ ਜੇ ਆਪਾਂ ਸਟਾਰਟ ਕਰੀਏ, ਜਿਵੇਂ ਮੰਨ ਲਓ ਲੈਂਡ ਹੁੰਦੀ ਹੈ ਪਹਿਲਾਂ ਸੈਕਸ਼ਨ ਆਪਣੇ ਕੋਲ ਕਿਸੇ ਕੋਲ ਤਾਂ ਜਾਂ ਕਿਸੇ ਕੋਲ ਜਿਵੇਂ ਪ੍ਰਾਪਰਟੀ ਡਿਵੈਲਪਰ ਡਿਵੈਲਪਮੈਂਟ ਕਰ ਰਿਹਾ, ਤਾਂ ਪਹਿਲਾਂ ਆਪਣੀ ਕੰਸੈਂਟਿੰਗ ਸ਼ੁਰੂ ਹੁੰਦੀ ਹੈ, ਡਿਜ਼ਾਈਨ ਐਂਡ ਕੰਸੈਂਟਿੰਗ ਹੁੰਦੀ ਹੈ।
ਜੀ। ਹਾਂਜੀ, ਓਕੇ,
ਉਹਦੇ ਵਿੱਚ ਆਪਣਾ ਜਿਵੇਂ ਬਿਲਡਿੰਗ ਕੰਸੈਂਟ ਲੈਣਾ, ਰਿਸੋਰਸ ਕੰਸੈਂਟ ਲੈਣਾ ਹੁੰਦਾ ਆਪਾਂ ਜੇ ਜ਼ਿਆਦਾ ਘਰ ਬਣਾਈਏ, ਇੱਕ ਘਰ ਬਣਾਉਣਾ ਜੇ ਫਿਰ ਬਿਲਡਿੰਗ ਕੰਸੈਂਟ ਲੈਂਦੇ ਆਪਾਂ।
ਬਿਲਕੁਲ, ਹਾਂਜੀ
ਤਾਂ ਬਿਲਡਿੰਗ ਕੰਸੈਂਟ ਤੋਂ ਸ਼ੁਰੂ ਹੁੰਦਾ ਜੀ। ਉਹਦੇ ਵਿੱਚ ਦੇਖੋ ਭਾਈ, ਆਪਾਂ ਇਹ ਦੇ ਆਪਾਂ ਕਹਿੰਦੇ ਜਿਵੇਂ ਸਟ੍ਰੈਸਫੁਲ ਹੋ ਜਾਂਦਾ, ਇਹ ਹੈ ਤਾਂ ਕਾਫੀ ਸਟਰਕਚਰ ਕੰਪਲਿਕੇਟਡ ਹੀ ਆ। ਹੁਣ ਚਲੋ ਸਾਡੇ ਲਈ ਆਪਾਂ ਕੋਈ ਵੀ ਬਿਲਡਰ ਆ ਮੇਰਾ ਜਿਹੜੇ ਵੀ ਕਰਦੇ ਹੋਣਗੇ, ਸਾਡੇ ਕੋਲ ਤੁਹਾਨੂੰ ਇੱਕ ਇਕੱਲੀ ਚੈੱਕ ਲਿਸਟ ਹੁੰਦੀ ਹੈ, ਅਸੀਂ ਨਾ ਫੋਲੋ ਕਰਨੀ ਹੈ।
ਹਾਂਜੀ ਜੀ,
ਸਾਡੇ ਲਈ ਜਿਸ ਪ੍ਰੋਸੈਸ ਹੈ ਵੀ ਸਾਡੇ ਕੋਲ ਐਟ ਅ ਟਾਈਮ ਸਾਡੇ ਕੋਲ 15 ਤੋਂ 20 ਘਰਾਂ ਦੀ ਕੰਸੈਂਟਿੰਗ ਅੱਜ ਦੀ ਆਪਾਂ ਜੇ ਲਾਈਏ, ਸਾਡੇ ਕੋਲ ਆਲਮੋਸਟ 18 ਤੋਂ 19 ਘਰਾਂ ਦੀ ਕੰਸੈਂਟਿੰਗ ਚੱਲ ਰਹੀ ਹੈ, ਠੀਕ ਹੈ। ਤੇ ਅਨਦਰ ਮੈਨੂੰ ਲੱਗਦਾ 38 39 ਘਰ ਆਪਣੇ ਕੰਸਟਰਕਸ਼ਨ ਚੱਲ ਰਹੇ ਨੇ।
ਕਿਆ ਬਾਤ ਹੈ
ਸਾਡੇ ਲਈ ਹੁਣ ਜਿਵੇਂ ਅਸੀਂ ਸਾਡੇ ਲਈ ਇੱਕ ਪ੍ਰੋਸੈਸ ਬਣ ਗਿਆ ਜੀ ਨਾ, ਵੀ ਅਸੀਂ ਉਹ ਇੱਕ ਪ੍ਰੋਸੈਸ ਨਹੀਂ ਫੋਲੋ ਕਰਨਾ, ਸੇਮ ਹੀ 40 ਲਈ ਫੋਲੋ ਕਰ ਰਹੇ ਹਾਂ।
ਜੀ ਜੀ ਜੀ,
ਹਾਂ, ਉਹਦੀ ਇਨਵੋਲਵਮੈਂਟ ਹੋ ਜਾਂਦੀ। ਹੁਣ ਇੰਜੀਨੀਅਰਸ ਹੁੰਦੇ ਆ ਤਿੰਨ, ਆਪਾਂ ਨਾਰਮਲੀ ਕਹਿੰਦੇ ਨੇ ਕਿ ਇੰਜੀਨੀਅਰ ਚਾਹੀਦਾ ਜਾਂ ਆਰਕੀਟੈਕਟ ਚਾਹੀਦਾ।
ਹਾਂ ਹਾਂ,
ਇੰਜੀਨੀਅਰ ਕਿਹੜਾ ਚਾਹੀਦਾ? ਇੰਜੀਨੀਅਰ ਸਟਰਕਚਰ ਵੀ ਇੰਜੀਨੀਅਰ ਹੈ, ਜੀਓਟੈਕ ਵੀ ਇੰਜੀਨੀਅਰ ਹੈ, ਸਿਵਲ ਵੀ ਇੰਜੀਨੀਅਰ ਹੈ, ਫਾਇਰ ਵਾਲਾ ਵੀ ਇੰਜੀਨੀਅਰ ਹੈ, ਹਨਾ।
ਯੈਸ ਯੈਸ,
ਉਹ ਚਾਰੇ ਅਲੱਗ-ਅਲੱਗ ਨੇ, ਉਹ ਚਾਰਾਂ ਦੇ ਇਨਪੁਟ ਲੱਗਣੇ ਡਿਜ਼ਾਈਨ 'ਚ, ਠੀਕ ਹੈ।
ਕੋਈ ਸ਼ੱਕ ਨਹੀਂ।
ਚਾਰਾਂ ਦੀ ਰਿਪੋਰਟਸ ਲੱਗਣੀਆਂ, ਚਾਰਾਂ ਨੇ ਸਾਈਨ ਆਫ ਕਰਨਾ ਹੈ।
ਇੰਟਰਸਟਿੰਗ ਜੀ।
ਖੁਦਾ ਨਾ ਖਾਸਤਾ ਇੱਕ ਦੋ ਮੈਂ ਹੋਰਰ ਸਟੋਰੀ ਸੁਣੀਆਂ ਬਾਕੀ ਬਿਲਡ ਨੇ ਬਿਲਡ ਕੀਤੀ ਲੋਕਾਂ ਜਿਵੇਂ ਕੀਤਾ ਹੈ।
ਇੱਕ ਦੋ ਨਹੀਂ, ਬਹੁਤ ਜ਼ਿਆਦਾ ਹੈ ਜੀ ਸਾਡੇ ਭਾਈਚਾਰੇ ਤਾਂ ਬਹੁਤ ਜ਼ਿਆਦਾ, ਪਰ ਆਪਾਂ ਨੈਗੇਟਿਵ ਪਾਸੇ ਜਾਣਾ ਨਹੀਂ।
ਹਾਂਜੀ, ਚਲੋ ਆਪਾਂ ਵਧੀਆ ਤਾਂ ਕਹਿੰਦੇ। ਹਾਂਜੀ, ਹੁਣ ਉਹਨਾਂ ਨੇ ਇੰਜੀਨੀਅਰ ਦੀ ਮੰਨ ਲਓ ਇੱਕ ਇੰਸਪੈਕਸ਼ਨ ਮਿਸ ਹੋ ਗਈ ਜਾਂ ਇੱਕ ਪੀਐਸ ਨਹੀਂ ਲਿਆ, ਜਿਹੜਾ ਪੀਐਸ ਆਪਾਂ ਸਰਟੀਫਿਕੇਟ ਨੂੰ ਪੀਐਸ ਕਹਿ ਦਿੰਦੇ ਆ ਬਿਲਡਿੰਗ 'ਚ ਨਾ, ਉਹ ਬਿਲਡਿੰਗ ਘਰ ਬਣ ਗਈ ਹੈ।
ਜੀ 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 ਜੀ,
ਤੁਸੀਂ ਬਾਅਦ ਚੋਂ ਚੀਜ਼ ਜਾਂ ਤੁਸੀਂ ਉਹਨੂੰ ਤੋੜੋਗੇ, ਉਹ ਪਾਰਟ ਖੋਲ ਕੇ ਦਿਖਾਓਗੇ ਉਹਨੂੰ, ਜਾਂ ਤੁਹਾਡਾ ਘਰ ਨਹੀਂ ਪਾਸ ਹੋਣਾ, ਨਾ ਸੀਸੀ ਹੋਣੀ ਨਾ ਟਾਈਟਲ ਆਉਣਾ ਉਹਦਾ, ਹਨਾ,
ਹਾਂਜੀ, ਓ ਹੋ ਹੋ ਹੋ, ਉੱਦਾਂ ਵੀ ਕੋਈ ਵੀ ਬੰਦਾ ਇਹ ਸਿਰਦਰਦੀ ਨਹੀਂ ਚਾਹੁੰਦਾ।
ਨਹੀਂ ਚਾਹੁੰਦਾ। ਹਾਂਜੀ, ਤਾਂ ਹੁਣ ਅਸੀਂ ਟਰਾਈ ਅਸੀਂ ਇਹੀ ਕਰਦੇ ਹਾਂ, ਪਤਾ ਹੀ ਆਪਾਂ A to Z ਲਿਖਦੇ ਹੁੰਦੇ ਹਾਂ ਕਿ ਅਸੀਂ ਆਪਾਂ ਕੰਸੈਂਟਿੰਗ ਤੋਂ ਸ਼ੁਰੂ ਕਰਕੇ, ਸੋ ਪਹਿਲਾ ਪਾਰਟ ਕੰਸੈਂਟਿੰਗ ਹੋ ਗਿਆ ਜੀ, ਦੂਸਰਾ ਪਾਰਟ ਹੋ ਗਿਆ ਬਿਲਡਿੰਗ ਦਾ।
ਕਿਆ ਬਾਤ ਹੈ ਜੀ,
ਬਿਲਡਿੰਗ ਆਪਾਂ ਜਿਵੇਂ ਲਾਸਟ ਟਾਈਮ ਦੱਸਿਆ ਸੀ ਕਿ ਐਵਰੇਜ 6 ਮਹੀਨੇ ਟਾਈਮ ਆਪਣਾ ਬਿਲਡ ਕਰਦਾ, 6 ਤੁਸੀਂ ਪਹਿਲਾਂ ਵੀ ਫਿਨਿਸ਼ ਕੀਤੇ ਨੇ, ਪਰ ਜੇ ਮੰਨ ਲਓ 5 ਘਰ, 6 ਘਰ, 7 ਘਰ ਇਕੱਠੇ ਬਣਾ ਰਹੇ ਆ ਤਾਂ 7 ਤੋਂ 8 ਮਹੀਨੇ ਲੱਗ ਜਾਂਦੇ, ਉਹ ਥੋੜਾ ਜ਼ਿਆਦਾ ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ।